ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੁਆਰਾ ਬੈਕਲੌਗ ਦੀਆਂ ਪੋਸਟਾਂ ਪੂਰੀਆਂ ਕਰਵਾਉਣ ਲਈ ਉਲੀਕੇ ਗਏ ਇੱਕ ਵੱਡੇ ਐਕਸ਼ਨ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। E T T ਉਨਾਹਠ ਚੁਰਾਨਵੇਂ ਭਰਤੀ ਦੀ ਜਦੋਂ ਐਡਵਰਟੀਜ਼ਮੈਂਟ ਆਈ ਸੀ ਤਾਂ ਇਸ ਵਿੱਚ ਤਿੰਨ ਹਜ਼ਾਰ ਪੋਸਟਾਂ ਫਰੈਸ਼ ਤੇ ਉਨੱਤੀ ਸੌ ਚੁਰਾਨਵੇਂ ਪੋਸਟਾਂ ਬੈਕਲੌਗ ਦੀਆਂ ਸ਼ੋਅ ਕੀਤੀਆਂ ਗਈਆਂ ਸਨ। ਸਮੇਂ-ਸਮੇਂ ਤੇ ਇਹ ਭਰਤੀ ਕਈ ਪ੍ਰਕਾਰ ਦੇ ਕੋਰਟ ਕੇਸਾਂ ਨਾਲ ਜੂਝਦੀ ਹੋਈ ਅੰਤ ਆਪਣੀ ਮੰਜ਼ਿਲ ਵੱਲ ਵਧ ਰਹੀ ਹੈ, ਪਰੰਤੂ E T T ਉਨਾਹਠ ਚੁਰਾਨਵੇਂ ਦੇ ਉਮੀਦਵਾਰਾਂ ਦੀ ਸ਼ੁਰੂ ਤੋਂ ਹੀ ਇਹੀ ਮੰਗ ਰਹੀ ਸੀ ਕਿ ਸਾਰੀਆਂ ਦੀਆਂ ਸਾਰੀਆਂ ਉਨਾਹਠ ਸੌ ਚੁਰਾਨਵੇਂ ਪੋਸਟਾਂ ਲਈ ਇੱਕੋ ਹੀ ਲਿਸਟ ਜਾਰੀ ਕਰਕੇ ਭਰਤੀ ਪੂਰੀ ਕੀਤੀ ਜਾਵੇ, ਪਰੰਤੂ ਉਹਨਾਂ ਦੀ ਇਸ ਮੰਗ ਨੂੰ ਸਰਕਾਰ ਨੇ ਨਹੀਂ ਸੀ ਮੰਨਿਆ ਤੇ ਤਿੰਨ ਹਜ਼ਾਰ ਫਰੈਸ਼ ਪੋਸਟਾਂ ਲਈ ਲਗਭਗ ਤੇਈ ਸੌ ਤੋਂ ਵੱਧ ਉਮੀਦਵਾਰਾਂ ਦੀ ਸਿਲੈਕਸ਼ਨ ਲਿਸਟ ਜਾਰੀ ਕਰਕੇ ਉਹਨਾਂ ਨੂੰ ਸਟੇਸ਼ਨ ਚੁਆਇਸ ਵੀ ਕਰਵਾ ਦਿੱਤੀ ਗਈ ਹੈ, ਜਿਨ੍ਹਾਂ ਨੂੰ ਜਲਦੀ ਹੀ ਇੱਕ ਫੰਕਸ਼ਨ ਕਰਕੇ ਅਪੁਆਇੰਟਮੈਂਟ ਲੈਟਰਸ ਦੇ ਦਿੱਤੇ ਜਾਣ ਦੀ ਸੰਭਾਵਨਾ ਹੈ। ਪਰੰਤੂ ਹੁਣ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੇ ਆਗੂਆਂ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਕਿ ਸਰਕਾਰ ਸ਼ਾਇਦ ਕਿਤੇ ਬੈਕਲੌਗ ਦੀਆਂ ਉਨੱਤੀ ਸੌ ਚੁਰਾਨਵੇਂ ਪੋਸਟਾਂ ਹਜਮ ਹੀ ਨਾ ਕਰ ਜਾਵੇ ਤੇ ਕਿਤੇ ਬੈਕਲੌਗ ਪੋਸਟਾਂ ਦੇ ਉਮੀਦਵਾਰਾਂ ਨੂੰ ਨੌਕਰੀ ਤੋਂ ਵਾਂਝਿਆ ਹੀ ਨਾ ਰਹਿਣਾ ਪੈ ਜਾਵੇ। ਇਸ ਲਈ ਉਹਨਾਂ ਵੱਲੋਂ ਸੰਘਰਸ਼ ਵਿੱਢਣ ਦਾ ਪ੍ਰੋਗਰਾਮ ਬਣਾਇਆ ਗਿਆ ਹੈ। ਪਹਿਲਾਂ ਵੀ ਬੈਕਲੌਗ ਯੂਨੀਅਨ ਨੇ ਕਈ ਵਾਰ ਵੱਖ-ਵੱਖ ਥਾਵਾਂ ਤੇ ਤਿੱਖੇ ਸੰਘਰਸ਼ ਕਰਕੇ ਆਪਣੀ ਮੰਗ ਦੇ ਹੱਕ ਵਿੱਚ ਆਵਾਜ਼ ਉਠਾਈ ਸੀ। ਹੁਣ ਜਦੋਂ ਕਿ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਭਰਤੀਆਂ ਦੀ ਪਹਿਲੀ ਲਿਸਟ ਦੇ ਉਮੀਦਵਾਰਾਂ ਨੂੰ ਸਰਕਾਰ ਵੱਲੋਂ ਨਿਯੁਕਤੀ ਪੱਤਰ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ, ਤਾਂ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੇ ਆਗੂਆਂ ਨੇ ਵੀ ਆਪਣਾ ਸੰਘਰਸ਼ ਤੇਜ਼ ਕਰਨ ਦਾ ਫੈਸਲਾ ਕਰ ਲਿਆ ਹੈ। ਇਸੇ ਕੜੀ ਵਿੱਚ ਹੀ ਯੂਨੀਅਨ ਦੇ ਆਗੂਆਂ ਨੇ ਲਾਈਵ ਹੋ ਕੇ ਇੱਕ ਐਕਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਹੈ। ਇਸ ਐਕਸ਼ਨ ਰਾਹੀਂ ਅਠਾਰਾਂ ਮਾਰਚ ਨੂੰ ਲੁਧਿਆਣਾ ਵਿਖੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਪੰਜਾਬ ਵਿਧਾਨ ਸਭਾ ਦੇ ਇੱਕ ਮੈਂਬਰ ਦੀ ਜਿਮਨੀ ਚੋਣ ਦੇ ਸਬੰਧ ਵਿੱਚ ਰੈਲੀ ਕਰਨ ਜਾ ਰਹੇ ਹਨ, ਤਾਂ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੇ ਉਮੀਦਵਾਰਾਂ ਦੁਆਰਾ ਉਹਨਾਂ ਦਾ ਘਿਰਾਓ ਕੀਤੇ ਜਾਣ ਦਾ ਪ੍ਰੋਗਰਾਮ ਬਣਾਇਆ ਗਿਆ ਹੈ। ਇਸ ਸੰਬੰਧੀ ਲਾਈਵ ਹੋ ਕੇ ਐਲਾਨ ਕਰਨ ਵਾਲੇ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੇ ਆਗੂਆਂ ਨੇ ਕਾਡਰ ਦੇ ਕਮੇਟੀ ਮੈਂਬਰਾਂ ਨੂੰ ਇਹ ਵੀ ਤਾਕੀਦ ਕੀਤੀ ਹੈ ਕਿ ਹਰੇਕ ਬਲਾਕ ਵਿੱਚੋਂ ਇੱਕ ਬੱਸ ਉਮੀਦਵਾਰਾਂ ਦੀ ਭਰ ਕੇ ਲਿਆਉਣੀ ਯਕੀਨੀ ਬਣਾਈ ਜਾਵੇ, ਕਿਉਂਕਿ ਉਹਨਾਂ ਦੀ ਨੌਕਰੀ ਪ੍ਰਾਪਤ ਕਰਨ ਦੀ ਉਮੀਦ ਇਸ ਗੱਲ ਤੇ ਨਿਰਭਰ ਕਰੇਗੀ ਕਿ ਕਿੰਨਾ ਇਕੱਠ ਕਰਨ ਵਿੱਚ ਉਹ ਕਾਮਯਾਬ ਹੁੰਦੇ ਹਨ। ਜਿੰਨਾ ਜ਼ਿਆਦਾ ਇਕੱਠ ਹੋਵੇਗਾ, ਉਨਾ ਹੀ ਜ਼ਿਆਦਾ ਸਰਕਾਰ ਦੇ ਉੱਤੇ ਦਬਾਅ ਪਵੇਗਾ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੀਆਂ ਮੰਗਾਂ ਮੰਨਣ ਲਈ। ਇਸ ਤੋਂ ਇਲਾਵਾ ਇੱਕੀ ਤੋਂ ਅਠਾਈ ਮਾਰਚ ਤੱਕ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਚੱਲੇਗਾ, ਇਸ ਲਈ ਪ੍ਰਦਰਸ਼ਨਕਾਰੀ ਬੈਕਲੌਗ ਯੂਨੀਅਨ ਦੇ ਉਮੀਦਵਾਰਾਂ ਦੀ ਗਿਣਤੀ ਜ਼ਿਆਦਾ ਹੋਵੇਗੀ, ਇਸ ਦੇ ਉਮੀਦਵਾਰਾਂ ਦੀ ਗਿਣਤੀ ਪ੍ਰਦਰਸ਼ਨਕਾਰੀਆਂ ਦੀ ਜੇਕਰ ਜ਼ਿਆਦਾ ਹੋਵੇਗੀ ਤਾਂ ਹੋ ਸਕਦਾ ਹੈ ਕਿ ਇਸ ਸੰਬੰਧੀ ਵਿਧਾਨ ਸਭਾ ਵਿੱਚ ਵੀ ਉਹਨਾਂ ਦੀ ਮੰਗ ਸੰਬੰਧੀ ਵਿਧਾਇਕਾਂ ਦੁਆਰਾ ਪ੍ਰਸ਼ਨ ਕਾਲ ਦੌਰਾਨ ਪ੍ਰਸ਼ਨ ਪੁੱਛੇ ਜਾਣ, ਜਿਸ ਨਾਲ ਉਹਨਾਂ ਦੀ ਮੰਗ ਪੂਰੀ ਹੋਣ ਵਿੱਚ ਸਹਾਇਤਾ ਮਿਲੇ ਤੇ ਸਰਕਾਰ ਇਸ ਮੰਗ ਵੱਲ ਕੁਝ ਧਿਆਨ ਦੇਵੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਅਠਾਰਾਂ ਮਾਰਚ ਨੂੰ ਲੁਧਿਆਣਾ ਵਿਖੇ E T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੇ ਸੱਦੇ ਤੇ ਕਿੰਨੇ ਉਮੀਦਵਾਰਾਂ ਦਾ ਇਕੱਠ ਹੁੰਦਾ ਹੈ ਤੇ ਕਿੰਨਾ ਕੁ ਪ੍ਰਭਾਵਸ਼ਾਲੀ ਇਕੱਠ ਕਰਨ ਵਿੱਚ ਯੂਨੀਅਨ ਦੇ ਆਗੂ ਕਾਮਯਾਬ ਹੁੰਦੇ ਹਨ। ਇਸ ਐਲਾਨ ਦੇ ਸਿੱਟੇ ਵਜੋਂ ਸਰਕਾਰ ਬੈਕਲੌਗ ਦੀਆਂ ਪੋਸਟਾਂ ਪੂਰੀਆਂ ਕਰਨ ਵੱਲ ਕੀ ਕਦਮ ਚੁੱਕਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਤੇ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।